ਇੱਕ ਨਾ ਇਹ ਰੰਗੇ ਬਿੱਲਿਆਂ ਨੂੰ ਕਹਿ ਦਿਓ, ਟਾਈਗਰ ਹਲੇ ਜਿਉਂਦਾ। ਜਿਹੜੇ ਮੈਂ ਕੀ ਕਹਿਣਾ, ਰੰਗੇ ਬਿੱਲੇ ਨੂੰ ਕਹਿ ਦਿਓ ਟਾਈਗਰ ਅਭੀ ਜਿੰਦਾ। ਇਹਨਾਂ ਦੇ ਕੱਢ ਦਿਓ ਭੁਲੇਖੇ। ਮੇਰੇ ਤੇ ਇੱਕ ਪਰਚਾ ਨਹੀਂ, ਦਸ ਦੇ ਦਿਓ, ਮੈਂ ਵੀ ਤਿਆਰ ਪਰ ਤਿਆਰ ਆ। ਕੇ ਸੌਂਦਾ ਸੀ, ਕਹਿੰਦਾ ਮਜੀਠੀਆ ਸਰਾਣਾ ਮੰਗਦਾ, ਤੇ ਉਹਦੇ ਪੁੱਤਾ ਸਰਾਣੇ ਦੋ ਸੀ, ਇੱਕ ਗੋਡੇ ਥੱਲੇ ਦਿੱਤਾ ਸੀ ਜਿੱਥੇ ਤੇਰਾ ਨਾਂ ਲਿਖਿਆ ਸੀ, ਇੱਕ ਗਿੱਟੇ ਥੱਲੇ ਦਿੱਤਾ ਸੀ ਜਿੱਥੇ ਤੇਰੇ ਦਿੱਲੀ ਵਾਲੇ ਦਾ ਨਾਂ ਲਿਖਿਆ ਸੀ, ਤੇ ਇੱਕ ਮੌਜ ਨਾਲ ਸਿਰ ਥੱਲੇ ਦਿੱਤਾ ਸੀ ਜਿਹਦੇ ਮੈਂ ਆਪਦੀ ਘਰ ਦੀ ਦਾ ਨਾਂ ਲਿਖਿਆ ਸੀ। ਇਸ ਲਈ ਤੂੰ ਕਿਹੜੇ ਚੱਕਰ 'ਚ ਮੇਰੇ ਨਾਲ ਪਿਆ? ਕਹਿੰਦਾ ਗਾਰਲਿਕ ਬ੍ਰੈਡ ਮੰਗਦਾ ਸੀ। ਉਹ ਗੁਰੂਆ, ਮੈਂ ਤੈਨੂੰ ਦੱਸ ਨਹੀਂ ਸਕਦਾ ਮੇਰੀ ਕਿੰਨੀ ਇੱਥੇ ਸੇਵਾ ਹੋਈ ਹੈ। ਜਦੋਂ ਤੂੰ ਗਾਰਲਿਕ ਬ੍ਰੈਡ ਕਹਿਤੀ, ਅੱਧੇ ਅੱਧਾ ਜੇਲ੍ਹ ਬ੍ਰੈਡਾਂ ਤੇ ਗਾਰਲਿਕ ਲਾ ਕੇ ਤੁਰਿਆ ਰਹਿੰਦਾ ਸੀਗਾ। ਭਾਵੇਂ ਮੈਂ ਨਹੀਂ ਖਾਂਦਾ ਸੀ, ਕੋਈ ਖੀਰ ਖਵਾਉਂਦਾ ਸੀ ਵਿਚਾਰਾ ਹਿੰਮਤ ਨਾਲ ਬਣਾ ਬਣੂ ਕੇ। ਇਸ ਲਈ ਨਾ ਇਹਨਾਂ ਨੂੰ ਕਹੋ ਕੋਈ ਕੰਮ ਕਰ ਲੋ ਪੰਜਾਬ ਦੇ ਭਲੇ ਦਾ। ਕਿ ਤਾਂ ਪਏ ਮੈਨੂੰ ਦੱਸਿਆ ਵਿਜੀਲੈਂਸ ਵਾਲੇ ਕੀ ਪੁੱਛਦੇ ਸੀ? ਆਹ ਦੇਖੋ ਕਿੱਡੇ ਝੂਠ ਬੋਲਦੇ ਆ। ਕਹਿੰਦਾ ਜੀ ਡਰੱਗ ਕੇਸ 'ਚ ਫੜਤਾ, ਡਰੱਗ ਕੇਸ 'ਚ। ਮਾਮਾ ਹੀਰ ਦਿਆ, ਕੇਸ ਵਿਜੀਲੈਂਸ ਦਾ ਤੇ ਤੂੰ ਡਰੱਗ ਹੀ ਕਹੀ ਜਾਂਦਾ, ਤੂੰ ਲੋਕਾਂ ਨੂੰ ਮੂਰਖ ਸਮਝਦਾ। ਫਿਰ ਵਿਜੀਲੈਂਸ ਵਾਲੇ ਮੈਨੂੰ ਕੀ ਪੁੱਛਦੇ ਸੀ? ਕਹਿੰਦਾ ਇਹ ਦੱਸ ਤੈਨੂੰ ਡਾਕਟਰਾਂ ਬਾਰੇ ਕੌਣ ਦੱਸਦਾ ਕਿ ਜਦੇ ਡਾਕਟਰ ਕੋਲ ਜਾਂਦਾ? ਤੈਨੂੰ ਇਹ ਦੱਸ ਤੈਨੂੰ ਫੋਰਟਿਸ ਕਿਹੜਾ ਬੰਦਾ ਜਾਣਦਾ? ਇਹ ਦੱਸ ਕਿ ਸੀਐਮ ਸਿਕਿਉਰਿਟੀ ਚੋਂ ਤੈਨੂੰ ਕੌਣ ਕਹਾਣੀ ਦੱਸਦਾ? ਮੈਂ ਮਜੀਠੀਆ ਵੱਢਿਆ ਜਾਊ, ਇਹ ਨਹੀਂ ਤੁਹਾਨੂੰ ਦੱਸਦਾ। ਮੇਰੇ ਵੀ ਸੂਤਰ ਨੇ, ਜੇ ਮੈਂ ਆਪਦੇ ਸੂਤਰ ਹੀ ਮਾਰ ਲਿਆ ਤੇ ਆ ਪ੍ਰੈਸ ਵਾਲਿਆਂ ਨੂੰ ਪੁੱਛੋ ਫਿਰ ਗੱਡੀ ਚੱਲਦੀ ਕਿਤੇ? ਸੂਤਰ ਨਹੀਂ ਮਰਨ ਦਈਦਾ। ਔਰ ਮੈਂ ਅੱਜ ਵੀ ਤੁਹਾਨੂੰ ਦੱਸਦਾ, ਅੱਜ ਸ਼ਾਇਦ ਗਿਆ ਨਾ ਉੱਥੇ ਬੰਬਈ, ਹਾਂ ਅੱਜ ਰੱਖਿਓ ਖਬਰ, ਅੱਜ ਤਾਂ ਲਾ ਕੇ ਦੋ ਪੈਗ ਬੱਲੀਏ।
ਲਾ ਕੇ ਚਾਰ ਪੈਗ ਬੱਲੀਏ, ਅੱਜ ਚਾਰ ਜੀ।
ਹੈਂ ਹਾਂਜੀ, ਕਿਨੇ? ਮੈਂ ਕਹਿੰਦਾ ਜੀ ਮੁੱਖ ਮੰਤਰੀ ਸਾਹਿਬ ਦਾ ਸਵਾਗਤ ਹੈ। ਜ਼ੋਰ ਤਾਂ ਸਵਾਦ ਆਵੇ ਜੇ ਤੂੰ ਆਪ ਲੜੇ, ਤੇ ਤੈਨੂੰ ਵੱਟੋ ਵੱਟ ਨਾ ਨਾ ਭਜਾਉਣ ਮਜੀਠੇ ਵਾਲੇ। ਇਹ ਪਹਿਲਾਂ ਵੀ ਤੂੰ ਇਕੱਠ ਕਰ ਲਿਆ ਮਜੀਠੇ ਪਹਿਲਾਂ, ਇਸ ਲਈ
ਹਾਂ, ਸਾਰੇ ਬੈਠ, ਇੱਧਰ ਆ ਜਾਓ।
ਟਾਈਗਰ ਜ਼ਿੰਦਾ ਹੈ, ਬਿਲਕੁਲ ਸਹੀ ਲਿਖਿਆ।
ਜੇ ਮੁੱਛਾਂ ਨੂੰ ਤਾਂ ਵੱਟ ਦਿਓ ਸਾਰੇ।
ਆ
ਸਾਡੇ ਹੈ ਹੀ ਨਹੀਂ ਜੀ।
ਆ ਕਰੋ ਕਰੋ ਕਰੋ, ਤੂੰ ਵੀ ਦੇ ਦੇ
ਭਾਈ ਫੋਟੋ।
ਮਗਰੋਂ ਸਾਰੇ ਆ ਗਏ।
Thank you sir.
ਮੱਲੀ ਸਾਹਿਬ, ਮਗਰੋਂ ਲਓ ਸਾਰੇ।
ਮੱਲੀ ਸਾਹਿਬ, ਸਾਰੇ ਲਾ ਕੇ ਖਵਾ ਯਾਰ ਸਭ ਨੂੰ ਗਰਮ ਕਰੋ।
ਮੱਲੀ ਸਾਹਿਬ, ਮੱਲੀ ਸਾਹਿਬ ਇੱਕ।